ਪਿਛਲੇ ਦਿਨੀ ਲੁਧਿਆਣਾ ਵਿਖੇ ਵਪਾਰੀ ਵੱਲੋਂ ਆਪਣੀ ਹੀ ਪਤਨੀ ਦਾ ਕਤਲ ਸਾਜ਼ਿਸ਼ ਨਾਲ ਕੀਤਾ ਗਿਆ। ਮਾਨਸਾ ਦੀ ਰਹਿਣ ਵਾਲੀ ਲਿਪਸੀ ਦੇ ਪਰਿਵਾਰ ਨਾਲ ਅੱਜ ਲੁਧਿਆਣਾ ਤੋਂ ਐਮਪੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਅਮ੍ਰਿਤਾ ਵੜਿੰਗ ਨੇ ਮੁਲਾਕਾਤ ਕੀਤੀ ਅਤੇ ਪਰਿਵਾਰ ਨਾਲ ਅਫਸੋਸ ਸਾਂਝਾ ਕੀਤਾ। ਉੱਥੇ ਹੀ ਉਹਨਾਂ ਇਨਸਾਫ ਦੀ ਮੰਗ ਵੀ ਕੀਤੀ ਕਿ ਪੰਜਾਬ ਵਿੱਚ ਅਜਿਹੀਆਂ ਘਟਨਾਵਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਹਨ, ਸਰਕਾਰ ਨੂੰ ਇਸ ਵੱਲ ਤੁਰੰਤ ਧਿਆਨ ਦੇਣ ਦਾ ਲੋੜ ਹੈ। ਵੱਡੇ ਵੱਡੇ ਬੋਰਡ ਲਗਾ ਕੇ ਐਡ ਕਰਨ ਨਾਲੋਂ ਪੰਜਾਬ ਦੀ ਕਾਨੂੰਨ ਵਿਵਸਥਾ ਸਹੀ ਕਰਨ ਦੀ ਲੋੜ ਹੈ। ਉਹਨਾਂ ਕਿਹਾ ਕਿ ਅਸੀਂ ਪੰਜਾਬ ਸਰਕਾਰ ਨੂੰ ਇਸ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਦੀ ਪਬਲਿਕ ਨੇ ਤੁਹਾਨੂੰ ਵੋਟਾਂ ਪਾਈਆਂ ਹਨ, ਉਹਨਾਂ ਦੇ ਲਈ ਸੁਖਾਵਾਂ ਮਾਹੌਲ ਤਿਆਰ ਕਰਨਾ ਉਹਨਾਂ ਦਾ ਮੁੱਢਲਾ ਫਰਜ਼ ਹੈ। ਮਾਨਸਾ ਤੋਂ ਬਿਕਰਮ ਸਿੰਘ ਵਿੱਕੀ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਦੇ ਲਈ ਖਾਸ ਰਿਪੋਰਟ।
ਪੰਜਾਬ ਦੇ ਅੰਦਰ ਇਸ ਤਰ੍ਹਾਂ ਦੀਆਂ ਘਟਨਾਵਾਂ ਇੱਕ ਤੋਂ ਬਾਅਦ ਦੂਸਰੀ, ਤੀਸਰੀ, ਚੌਥੀ ਰੁਕ ਨਹੀਂ ਰਹੀਆਂ। ਸਾਡੇ ਪੰਜਾਬ ਦੀਆਂ ਧੀਆਂ ਦਾ ਇਸ ਬੇਰਹਿਮੀ ਦੇ ਨਾਲ ਕਤਲ ਹੋ ਰਿਹਾ ਹੈ ਔਰ ਸਰਕਾਰ ਦੀ ਦੇਖ ਰੇਖ ਦੇ ਵਿੱਚ ਪ੍ਰਸ਼ਾਸਨ ਪਤਾ ਨਹੀਂ ਕੀ ਕਰ ਰਿਹਾ ਹੈ। ਔਰ ਇਸ ਤਰ੍ਹਾਂ ਦੇ ਜੇ ਕਤਲਕਾਂਡ ਹੁੰਦੇ ਰਹਿਣਗੇ ਤਾਂ ਲੋਕਾਂ ਦੀਆਂ ਹਿੰਮਤਾਂ, ਇਹਨਾਂ ਮੁਜਰਮਾਂ ਦੀਆਂ, ਕ੍ਰਿਮੀਨਲਸ ਦੀਆਂ ਹਿੰਮਤਾਂ ਵੱਧਦੀਆਂ ਜਾਣਗੀਆਂ। ਮੇਰੀ ਬੇਨਤੀ ਹੈ, ਸਰਕਾਰ ਇੱਕ ਐਸੀ ਐਗਜ਼ਾਮਪਲ ਸੈੱਟ ਕਰੇ, ਇੱਕ ਐਸੀ ਸਜ਼ਾ ਦਿੱਤੀ ਜਾਵੇ ਇਹਨਾਂ ਕ੍ਰਿਮੀਨਲਸ ਨੂੰ ਕਿ ਬੰਦਾ ਨੀਂਦ 'ਚ ਪਿਆ ਵੀ ਕੰਬੇ ਕਿ ਜੇ ਕੋਈ ਇਹ ਜਿਹਾ ਗਲਤੀ ਨਾਲ ਵੀ ਕਾਂਡ ਹੋ ਗਿਆ ਤਾਂ ਬਖਸ਼ੇ ਨਹੀਂ ਜਾਵਾਂਗੇ। ਇਹ ਕਰਨ ਦੇ ਬਜਾਏ ਸਰਕਾਰ ਸੁੱਤੀ ਪਈ ਹੈ। ਚੌਥਾ ਕਤਲ ਹੋ ਗਿਆ ਹੈ ਪਿਛਲੇ ਕੁਝ 20 ਦਿਨਾਂ ਦੇ ਅੰਦਰ ਅੰਦਰ ਔਰ ਬੜੇ ਬੇਰਹਿਮੀ ਨਾਲ ਕਤਲ ਹੋਏ ਆ ਸਾਰੇ। ਘਸੀਟ ਕੇ ਮਾਰਿਆ ਗਿਆ, 30 ਵਾਰ ਲਿਪਸੀ ਦੀ ਬਾਡੀ ਤੇ ਅਟੈਕ ਕੀਤਾ ਗਿਆ, ਬੜੀ ਬੇਰਹਿਮੀ ਨਾਲ ਕਤਲ ਹੋਇਆ। ਮੇਰੀ ਇੱਕੋ ਹੀ ਗੁਜ਼ਾਰਿਸ਼ ਹੈ ਕਿ ਪਰਿਵਾਰ ਨੂੰ ਇੱਕ ਵਾਰੀ ਆ ਕੇ ਮਿਲ ਕੇ ਵੇਖੋ ਕਿ ਮਾਂ ਤੇ ਕੀ ਬੀਤਦੀ ਹੈ। ਔਰ ਆਪਾਂ ਇਹ ਕਹਿੰਦੇ ਹਾਂ ਕਿ ਧੀਆਂ ਦੀ ਰੱਖਿਆ ਕਰੋ, ਧੀਆਂ ਨੂੰ ਕੁੱਖਾਂ 'ਚ ਬਚਾਓ। ਧੀਆਂ ਜਿਹੜੀਆਂ ਦੁਨੀਆ ਤੇ ਆ ਜਾਂਦੀਆਂ, ਸਰਕਾਰ ਤਾਂ ਉਹਨਾਂ ਨੂੰ ਨਹੀਂ ਬਚਾ ਪਾ ਰਹੀ। ਸਰਕਾਰ ਦੀ ਕੀ ਜ਼ਿੰਮੇਵਾਰੀ ਹੈ? ਮੇਰੀ ਬੇਨਤੀ ਹੈ, ਇਹਦੇ ਨਾਲ ਇਕੱਲੇ ਪਰਿਵਾਰਾਂ ਦੇ ਦਿਲ 'ਚ ਹੀ ਸਹਿਮ ਨਹੀਂ, ਬੇਟੀਆਂ ਦੇ ਦਿਲਾਂ 'ਚ ਵੀ ਇੱਕ ਸਹਿਮ ਬਣ ਜਾਂਦਾ ਕਿ ਜੇ ਬਾਹਰ ਨਿਕਲਾਂਗੇ ਪਤਾ ਨਹੀਂ ਸਾਡੇ ਨਾਲ ਕੀ ਹੋ ਜਾਊਗਾ। ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਬਣਦਾ ਇਨਸਾਫ ਦੇਣ ਦੀ ਤੇ ਇੱਕ ਐਗਜ਼ਾਮਪਲ ਸੈੱਟ ਕਰਨ ਦੀ ਕਿ ਕਦੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਘਿਨੌਣੀ ਹਰਕਤ ਕਿਸੇ ਵੀ ਧੀ ਭੈਣ ਦੇ ਨਾਲ ਨਾ ਹੋਵੇ।